ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤੋਕੜ ਗੱਭਣ ਤੇ ਇੱਕ ਤੋਕੜ ਗਾਂ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਈ ਜੀ ਦਾ ਨੰਬਰ ਆਪਾਂ ਭਰਾ ਸਕਰੀਨ ਤੇ ਲਾਵਾਂਗੇ, ਠੀਕ ਹੈ ਨਾ? ਤੇ ਜੇ ਕਿਸੇ ਨੇ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਬਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਈ।
ਠੀਕ ਹੈ ਜੀ।
ਹਾਂ।
ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦੇ ਦਿਓ ਆਪਣੀ।
ਪਹਿਲੀ ਬਈ ਇਹ ਦੂਜਾ ਸੂਆ ਸੂਈ ਵੀ ਆ, ਡੇਢ ਕੁ ਮਹੀਨੇ ਦੀ ਬਣੀ ਦੱਸਿਆ ਆਪਾਂ ਨੂੰ।
ਅੱਛਾ ਜੀ।
ਹਾਂ, ਬਾਕੀ ਕੋਈ ਗਾਰੰਟੀ ਇਹਦੀ ਕੋਈ ਨਹੀਂ, ਦੇਖ।
ਆਪਾਂ ਖਾਲੀ ਕਰਕੇ ਦੇਣੀ ਹੈ।
ਖਾਲੀ ਕਰਕੇ ਦੇਵਾਂਗੇ, ਆਪਣੇ ਕੋਲ ਤਾਂ ਕੱਲ ਆਈ ਆ, ਨੌ ਲੀਟਰ ਦੁੱਧ ਆ ਬਈ ਇਸ ਕੰਡੇ ਵਾਲਾ।
ਠੀਕ ਹੈ ਜੀ।
ਸੀਲ ਠੰਡੀ ਪੂਰੀ, ਜਾਂ ਮਰਜ਼ੀ ਬੈਠਾ ਰਹੇ।
ਠੀਕ ਹੈ ਜੀ, ਠੀਕ ਹੈ।
ਹਾਂ।
ਤੇ ਰੇਟ ਭਰਾ ਦਾ ਜਾਇਜ਼ ਆ?
ਬਈ ਰੇਟ ਇਹਦਾ ਬੱਤੀ ਹਜ਼ਾਰ ਰੁਪਿਆ।
ਇਹਦਾ ਬੱਤੀ ਹੈ।
ਲੈਣ ਦੇਣ ਜਾ।
ਤੋਰ ਦੋ ਭਰਾ, ਲਓ ਭਰਾ। ਹਾਂ, ਫੇਸ ਕੁਆਲਿਟੀ ਤੇ ਬਾਈ ਕਹਿੰਦਾ ਠੀਕ ਆ ਭਰਾ ਵਾ, ਪਰ ਚੈੱਕ ਚ ਨਹੀਂ ਉਹਦੀ, ਆਪਾਂ ਖਾਲੀ ਕਰ।
ਆਪਾਂ ਤਾਂ ਖਾਲੀ ਕਰਕੇ ਦੇਣੀ ਆ ਬਈ, ਡੇਢ ਮਹੀਨਾ ਹੋਇਆ ਹਜੇ।
ਲਓ ਜੀ। ਬਾਈ ਜਿਹੜੀ ਬੱਚੀ ਆ ਉਹਦੇ ਦੁੱਧ ਤਾਂ ਨਹੀਂ ਆਉਂਦਾ?
ਨਾ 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 ਬਈ, ਉਹ ਚ ਕੁਝ ਵੀ ਨਹੀਂ ਹੋਇਆ, ਉਹਦੀ ਗਾਰੰਟੀ ਆ।
ਕਿਉਂ ਦੱਸਣ ਦਾ ਫਰਜ਼ ਬਣਦਾ, ਦੂਰੋਂ ਚੱਲ ਕੇ ਆਉਂਦਾ ਅਗਲਾ।
ਹਾਂ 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 ਬਈ, ਉਹ ਦੋਨੀ ਸਾਈਡ ਹੀ ਆ ਮਾੜੀਆਂ ਮਾੜੀਆਂ, ਉਹਦੇ ਦੁੱਧ ਦਾ ਤਾਂ ਕੁਝ ਨਹੀਂ ਹੁੰਦਾ।
ਠੀਕ ਹੈ ਜੀ, ਠੀਕ।
ਹਾਂ।
ਲਓ ਜੀ, ਰੇਟ ਬਾਈ ਨੇ ਬਿਲਕੁਲ ਜਾਇਜ਼ ਕਰਿਆ ਭਰਾ। ਠੀਕ ਹੈ ਜੀ, ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾ ਵਾਲੀ।
ਬਾਕੀ ਰੰਗ ਪ੍ਰਿੰਟ ਸੋਹਣਾ ਬੈਠਦਾ, ਇਹ ਕਿਤੇ ਗੱਬਣ ਗੁੱਬਣ ਨਿਕਲਿਆ ਹੀ ਫਿਰ ਤਾਂ ਜਮਾ ਓਕੇ ਰਿਪੋਰਟ ਹੋਊ ਕੰਮ।
ਹਾਂਜੀ ਹਾਂਜੀ, ਲਿਓ ਜੀ। ਹਾਂਜੀ ਹਾਂਜੀ, ਬਾਕੀ ਕਿਸਮਤ ਆ ਜੀ ਅਗਲੇ ਦੀ, ਕਿੱਲੇ ਦਾ ਵੀ ਫਰਕ ਪੈ ਜਾਂਦਾ ਜੀ।
ਹਾਂ ਹਾਂ, ਉਹ ਕਿਸਮਤ ਆ ਬਈ ਗਾਹਾਂ। ਹਾਂ ਹਾਂ।
ਠੀਕ ਹੈ ਜੀ, ਲਓ ਜੀ ਚੈੱਕ ਕਰ ਸਕਦੇ ਹੋ ਕਰਮਾਂ ਵਾਲੇ ਦਾ ਤੋਰਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਲਓ ਜੀ, ਤੁਹਾਨੂੰ ਮੈਂ ਲੇਵਾ ਫਿਰ ਦਿਖਾਣਾ ਦੁਬਾਰੇ।
ਬਾਕੀ ਬਈ ਰੰਗ ਪ੍ਰਿੰਟ ਸੋਹਣਾ, ਰੇਟ ਬੱਸਾਂ ਦੇ ਮੰਗੀ ਜਾਂਦੇ ਲੋਕ ਹੁਣ ਚਾਲੀ ਚਾਲੀ ਹਜ਼ਾਰ ਰੁਪਿਆ, ਫੇਰ ਵੀ ਨੌ ਦਸ ਲੀਟਰ ਦੁੱਧ ਆ ਦੇਖ।
ਸਹੀ ਗੱਲ ਹੈ ਜੀ, ਸਹੀ ਸਹੀ ਗੱਲ ਹੈ ਜੀ। ਠੀਕ ਹੈ ਜੀ, ਠੀਕ। ਲਓ ਇਧਰਲੀ ਸਾਈਡ ਚੈੱਕ ਕਰ ਸਕਦੇ ਹੋ, ਸਾਈਡਾਂ ਦੋਨੇ ਚੈੱਕ ਕਰ ਲਓ ਭਰਾ, ਠੀਕ ਹੈ ਨਾ?
ਹਾਂਜੀ।
ਠੀਕ ਹੈ ਜੀ। ਹਾਂਜੀ ਵੀ ਦੂਜੀ ਵਾਰ ਦੱਸੋ ਜਾਣਕਾਰੀ।
ਇਹ ਬਈ ਜਰਸੀ ਤੇ ਐਚ ਐਫ ਦਾ ਕ੍ਰਾਸ ਆ ਗਈ, ਸੀਲ ਠੰਡੀ ਪੂਰੀ ਆ, ਤਿੰਨ ਮਹੀਨੇ ਦੀ ਗੱਭਣ, ਚੈੱਕ ਪਾਸ ਆ, ਦਸ ਲੀਟਰ ਦੁੱਧ ਆ ਬਈ।
ਹਾਂਜੀ ਹਾਂਜੀ ਹਾਂਜੀ, ਆਪਣੀ ਚੈੱਕ ਕਰਾਈ ਵੀ?
ਚੈੱਕ ਆਪਣੀ ਕਰਾਈ ਵੀ, ਅਗਲਾ ਆਪਦੀ ਕਰਾ ਕੇ ਲੈ ਜਾਵੇ।
ਠੀਕ ਹੈ।
ਹਾਂ।
ਲਓ ਭਰਾ, ਆ ਮੌਕੇ ਜੀ।
ਇਹ ਮੌਕੇ ਦਾ ਝੜੇ ਪਿਆ ਬਈ, ਕੋਈ ਚੱਕਰ ਨਹੀਂ ਆ, ਇੱਕ ਥਣ ਤੇ ਇਹਦੇ ਦੋ ਕੁ ਮੌਕੇ, ਉਹਦਾ ਕੋਈ ਚੱਕਰ ਨਹੀਂ, ਆਮ ਹੀ ਪਸ਼ੂਆਂ ਦੇ ਮੇਟਾਂ ਮੂਟਾਂ ਨਾ ਹੋ ਜਾਂਦੇ ਆ, ਉਹ ਸੁੱਕੇ ਪਏ ਆ, ਬਸ ਝੜ ਕੇ ਡਿੱਗ ਜਾਣਗੇ ਬਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਕਿਉਂ ਦੱਸਣ ਦਾ ਬਾਈ ਫਰਜ਼ ਬਣਦਾ ਹਨਾ।
ਨਹੀਂ ਨਹੀਂ ਬਈ, ਹੱਕ ਬਣਦਾ।
ਹਾਂ, ਕਿਉਂ ਮੁੜ ਕੇ ਅਗਲਾ ਦੂਰੋਂ ਆ ਕੇ।
ਹਾਂਜੀ ਹਾਂ ਹਾਂ।
ਬਾਕੀ ਆਪਣਾ ਜ਼ੂਮ ਜਾਮ ਨਹੀਂ ਕਰਿਆ ਹੁੰਦਾ ਬਾਈ, ਜਿਹੋ ਜੀ ਵੀਡੀਓ ਆਪਾਂ ਦਿਖਾਉਣੇ ਅਗਲੇ ਨੂੰ ਉਹੋ ਜੀ ਇੱਥੇ ਆ ਕੇ ਦੇਖ ਸਕਦਾ ਅਗਲਾ, ਹਨਾ?
ਹਾਂਜੀ।
ਇਹ ਨਹੀਂ ਹੈਗਾ ਵੀ ਆਪਾਂ।
ਬਾਕੀ ਗਰਮੀ ਨਹੀਂ ਮੰਨਦੀ ਬੈਠ, ਗਰਮੀ ਚ ਐ ਨਹੀਂ ਵੀ ਤਾਂ ਹੁੱਕੀ ਜਾਊਗੀ।
ਹਾਂ, ਠੀਕ ਹੈ ਜੀ। ਲਓ ਜੀ, ਗਰਮੀ ਤੋਂ ਘੱਟ ਮੰਨਦੇ ਜੀ ਇਹ, ਤੁਹਾਨੂੰ ਪਤਾ ਹੀ ਹੈ ਗਰਮੀ ਦਾ ਫਰਿੱਜ ਹੀ ਸਮਝ ਲਓ ਤੋਹਫਾ ਇੱਕ ਗੱਲੋਂ। ਤੇ ਬਾਕੀ ਤੁਹਾਨੂੰ ਪਤਾ ਹੀ ਗੱਭਣ ਤੋਕੜਾ, ਸੁੱਖ ਨਾਲ ਦੁੱਧ ਵੀ ਬਾਈ ਕਹਿੰਦਾ ਵਧੀਆ।
ਦਸ ਲੀਟਰ ਦੁੱਧ ਆ ਬਈ, ਇੱਕੀ ਬਾਈ ਕਿਲੋ ਦੁੱਧ ਦਿੱਤਾ ਵਾ ਤਾਜੀ ਦਾ।
ਬਾਈ ਜੀ ਰੇਟ ਇਹਦਾ ਖਿੱਚ ਕੇ ਜਾਇਜ਼ ਆ ਬਸ।
ਬਾਈ ਬਾ ਜਾਇਜ਼ ਆ, ਬਿਆਲੀ ਹਜ਼ਾਰ ਰੁਪਈਆ ਦਾ ਜੱਸਨ ਵਾਲਾ, ਕੋਈ ਗੱਲ ਨਹੀਂ, ਮਾਨ ਤਾਨ ਥੋੜਾ ਬਹੁਤਾ ਹੋ ਜੂ ਬਾਈ।
ਅੱਛਾ ਜੀ, ਠੀਕ ਹੈ ਜੀ।
ਹਾਂ।
ਲਓ ਭਰਾ, ਬਿਆਲੀ ਹਜ਼ਾਰ ਬਾਈ ਨੇ ਮੁੱਲ ਕੀਤਾ, ਬਾਈ ਕਹਿੰਦਾ ਮਾਣ ਤਾਣ ਜ਼ਰੂਰ ਹੋ ਜਾਊਗਾ, ਹਨਾ? ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਚੈੱਕ ਤੇ ਤਸੱਲੀ ਤੁਸੀਂ ਭਰਾ ਆਪ ਕਰਨੀ ਆ, ਠੀਕ ਹੈ ਨਾ? ਲਓ ਜੀ, ਕਿਉਂ ਬਾਈ ਦਾ ਵੀ ਵਪਾਰ ਦਾ ਕੰਮ ਆ, ਬਾਈ ਵੀ ਗਾਹਾਂ ਤੋਂ ਲਿਆਉਂਦਾ, ਹਨਾ?
ਹਾਂਜੀ ਹਾਂ ਬਈ, ਤਸੱਲੀ ਅਗਲਾ ਕਰਕੇ ਲਿਜਾਵੇ ਜਮਾ ਬਈ, ਹੱਕ ਬਣਦਾ ਬਈ, ਜਦੋਂ ਪੈਸੇ ਲਾਉਣੇ ਆਗੇ।
ਹਾਂ, ਤਸੱਲੀ ਕਰਕੇ ਲੈ ਕੇ ਜਾਵੇ। ਹਾਂਜੀ ਹਾਂਜੀ, ਕਿਉਂ ਠੀਕ ਹੈ ਜੀ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ, ਓਕੇ ਬਾਏ।